ਗੁਰੁਰਵਿਸ਼ਨੁ ਗੁਰੁਰਦੇਵੋ ਮਹੇਸ਼ਵਰਾ ਗੁਰੁ ਸਾਖਸ਼ਾਤ ਪਰਬ੍ਰਹਮ। ਆਇਆ ਸਿਮਰ ਲੈ ਤੂੰ ਉਸਕੋ ਤੁਝੇ ਜਿਨ ਬਣਾਇਆ, ਜਿਸਮ ਬੂੰਦ ਪਾਣੀ ਸੇ ਕਿਆ ਰਚ ਦਿਖਾਇਆ। ਗਈ।
मिल जाएगी सभी लोगों की।
संगत कर अच्छे लोगों की।
संगत कर अच्छे लोगों की।
हरि का हो जाएगा, हर को भजेगा तो हरि का हो जाएगा।
ਤੇ ਕਹਿੰਦੇ ਦੂਸਰਾ, ਕਹਿੰਦੇ ਗੁਰੂ ਜੀ ਮੈਂ ਰਿਹਾ ਰਾਜਕੁਮਾਰ, ਹਨਾ, ਮੇਰੇ ਅੱਗੇ ਪਿੱਛੇ ਨੌਕਰ ਚਾਕਰ ਸਾਰੇ ਮੇਰੇ ਕਹਿਣੇ ਦੇ ਵਿੱਚ। ਗੁੱਸਾ ਤਾਂ ਉਦੋਂ ਹੀ ਆਉਂਦਾ ਜਦੋਂ ਕੋਈ ਸਾਡੀ ਕੋਈ ਗੱਲ ਨਾ ਮੰਨੇ, ਤਾਂ ਸਾਰੇ ਕਹਿਣੇ 'ਚ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਕ੍ਰੋਧ ਮਤ ਕਰੋ, ਕਿਉਂਕਿ ਕ੍ਰੋਧ ਮੈਨੂੰ ਆਂਦਾ ਹੀ ਨਹੀਂ ਸੀ। ਪਰ ਤੁਸੀਂ ਜਦੋਂ ਹੁਣ ਮੇਰੇ ਡੰਡਾ ਲਗਾਇਆ, ਦਰਦ ਵੀ ਹੋਇਆ, ਪਰ ਮੈਨੂੰ ਕ੍ਰੋਧ ਨਹੀਂ ਆਇਆ। ਇਸ ਕਰਕੇ ਮੈਂ ਹੁਣ ਪਾਠ ਯਾਦ ਕਰ ਲਿਆ ਕਿ ਸਦਾ ਸੱਚ ਬੋਲੋ ਔਰ ਕ੍ਰੋਧ ਮਤ ਕਰੋ। ਤਾਂ ਗੁਰੂ ਕੀ ਕਹਿੰਦੇ? ਗੁਰੂ ਕਹਿੰਦੇ ਹੈਰਾਨ ਹੋਏ, ਬਹੁਤ ਖੁਸ਼ ਵੀ ਹੋਏ। ਕਹਿੰਦੇ ਪਾਠ ਤਾਂ ਤੂੰ ਯਾਦ ਕੀਤਾ, ਬਾਕੀ ਤਾਂ ਸਾਰੇ ਮਖੌਲ ਹੀ ਕਰੀ ਜਾਂਦੇ ਨੇ, ਹਨਾ, ਮਖੌਲ ਹੀ ਹੈ ਬਾਕੀ ਦਾ। ਪਾਠ ਤਾਂ ਯੁਧਿਸ਼ਠਰ ਨੇ ਯਾਦ ਕੀਤਾ, ਆਪਣੇ ਤਾਂ ਮਖੌਲ ਹੀ ਹੈ। ਉਧਰੋਂ ਸੁਣ ਲਿਆ, ਕੰਨਾਂ 'ਚ ਪਾ ਲਿਆ, ਮੂੰਹ ਤੋਂ ਗਿਆਨ ਦੇਤਾ, ਜੀਵਨ ਦੇ ਵਿੱਚ ਕੁਛ ਨਹੀਂ। ਤਾਂ ਆਪਾਂ ਮਖੌਲ ਨਹੀਂ ਕਰੀ ਜਾਂਦੇ? ਹੂੰ ਅਸੀਂ ਜੋ ਵੀ ਕਰ ਰਹੇ ਹਾਂ ਮਖੌਲ ਹੀ ਤਾਂ ਕਰ ਰਹੇ ਹਾਂ ਬਈ। ਕਿੱਥੇ ਜੀਵਨ ਦੇ ਵਿੱਚ ਕੋਈ ਵੀ ਇੱਕ ਚੀਜ਼ ਨੂੰ ਧਾਰਨ ਕੀਤਾ ਹੋਵੇ, ਅਸੀਂ ਸੋਚਿਆ ਹੋਵੇ ਕਿ ਅਸੀਂ ਅੱਜ ਤੋਂ ਗੁੱਸਾ ਛੱਡਿਆ ਤਾਂ ਗੁੱਸਾ ਛੱਡ ਦਿੱਤਾ ਹੋਵੇ, ਸੋਚਿਆ ਕਿ ਅੱਜ ਤੋਂ ਝੂਠ ਨਹੀਂ ਬੋਲਣਾ ਔਰ ਝੂਠ ਬਿਲਕੁਲ ਛੱਡ ਦਿੱਤਾ ਹੋਵੇ, ਸੋਚਿਆ ਕਿ ਈਰਸ਼ਾ ਨਹੀਂ ਕਰਨੀ, ਈਰਸ਼ਾ ਛੱਡ ਦਿੱਤੀ ਜਾਵੇ, ਕੀਤਾ ਕਿਸੇ ਨੇ ਕੁਛ? ਤੇ ਫਿਰ ਮਖੌਲ ਨਹੀਂ ਤਾਂ ਹੋਰ ਕਿਆ ਬਈ। ਝੂਠ ਅਸੀਂ ਮਿੰਟ ਲਾਉਨੇ ਆ ਬੋਲਣ ਲੱਗੇ, ਮਿੰਟ ਹੀ ਲਵਾਉਨੇ ਆ, ਕੋਈ ਟਾਈਮ ਨਹੀਂ ਲੱਗਦਾ ਆਪਣੇ ਆਪ ਨੂੰ ਬਚਾਉਣ ਦੇ ਲਈ। ਠਾ ਝੂਠ। ਹੂੰ ਗੁੱਸਾ ਇੱਕ ਮਿੰਟ ਚ ਆ ਜਾਂਦਾ, ਸਾਡੀ ਗੱਲ ਮਨ ਦੀ ਪੂਰੀ ਨਾ ਹੋਵੇ ਤਾਂ। ਪਰ ਫਿਰ ਸੋਚ ਕੇ ਦੇਖੋ ਬਈ, ਹੂੰ ਫਿਰ ਕਿਵੇਂ ਗੱਡੀ ਅੱਗੇ ਆਪਣੀ ਤੁਰੇਗੀ?
ਅਸੀਂ ਦੂਸਰਿਆਂ ਨੂੰ ਤਾਂ ਬਹੁਤ ਜਲਦੀ ਜੱਜ ਕਰ ਲੈਂਦੇ ਹਾਂ, ਦੂਸਰਿਆਂ ਦੇ ਲਈ ਤਾਂ ਬਹੁਤ ਕੁਝ ਫਟਾਫਟ ਬੋਲ ਦੇਵਾਂਗੇ, ਉਹ ਕ੍ਰੋਧੀ ਹੈ, ਉਹ ਮੂਰਖ ਹੈ, ਉਹ ਇਹ ਨਹੀਂ ਕਰਦਾ, ਉਹ ਉਹ ਨਹੀਂ ਕਰਦਾ। ਦੂਸਰਿਆਂ ਨੂੰ ਜਾਣਨਾ ਬਹੁਤ ਆਸਾਨ ਹੈ।
गगरिया भरी साथ रतना, कनक की गगरिया भरी साथ रतना, भसम राख करके ते इनको उड़ा। कनक की गगरिया भरी साथ रतना, भसम राख करके ते इनको उड़ाया।
ਮੈਨੂੰ ਸ਼ੌਕ ਤੇਰੇ ਗੁਣ ਗਾਣ ਦਾ ਏ, ਹੱਥ ਤੇਰਾ ਤੇ ਸਿਰ ਮੇਰਾ ਹੋਵੇ, ਮੈਨੂੰ ਆਸਰਾ ਸੱਚੀ ਸਰਕਾਰ ਦਾ ਏ।
जिंदगी को अपनी चमन कर ले,
ਜ਼ਿੰਦਗੀ ਕੋ ਆਪਣੀ ਚਮਨ ਕਰ ਲੈ, ਥੋੜਾ ਥੋੜਾ ਵਾਰੀ ਜੀ ਮਾਰੂ ਨੂੰ ਨਮਸਕਾਰ ਮੇਰੀ ਰਖਵਾਰੀ ਜੀ। ਗੋਦ ਖੜਾ ਕੇ ਲਾਲ ਮਮਤਾ ਉਸ ਤੋਂ ਵਾਰੀ ਜੀ, ਗੋਦ ਖੜਾ ਕੇ ਲਾਲ ਮਮਤਾ ਉਸ ਤੋਂ ਵਾਰੀ ਜੀ। ਬਾਲ ਰੂਪ ਵਿੱਚ ਕਰਕੇ ਕਿੰਨੇ ਚੋਜ ਵਿਖਾਏ ਨੇ, ਬਾਲ ਰੂਪ ਵਿੱਚ ਕਰਕੇ ਕਿੰਨੇ ਚੋਜ ਵਿਖਾਏ ਨੇ। ਲੈ ਅਵਤਾਰ ਗੁਰੂ ਜੀ ਕਮਲੀ ਵਾਲੇ ਆਏ ਨੇ, ਲੈ ਅਵਤਾਰ ਗੁਰੂ ਜੀ ਕਮਲੀ ਵਾਲੇ ਆਏ ਨੇ, ਲੈ ਅਵਤਾਰ ਗੁਰੂ ਜੀ ਕਮਲੀ ਵਾਲੇ ਆਏ ਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।